ਹਾਂਜੀ ਸਰ। ਬੋਲੇ ਸੋ ਨਿਹਾਲ।
ਦੇ ਵਿੱਚ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਦੱਸਿਆ ਹੋਇਆ ਹੈ ਜੀ। ਉਹ ਸਾਡੀ ਸਿੱਖ ਧਰਮ ਦੀ ਮੁੱਢਲੀ ਬੁਨਿਆਦ ਸ਼ੁਰੂ ਹੋਈ ਹੈ। ਉਸ ਤੋਂ ਬਾਅਦ ਸਰ, ਇੱਧਰ ਦੀਵਾਰ ਦੇ ਉੱਤੇ ਤਾਂ ਪਹਿਲੇ ਦਸ ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਗਿਆ ਹੈ। ਪਹਿਲੇ ਪੰਜ ਗੁਰੂ ਸਾਹਿਬਾਨ ਦਾ ਇੱਧਰ ਜੀਵਨ ਕਾਲ ਦੱਸਿਆ ਹੋਇਆ ਹੈ। ਛੇਵੇਂ ਤੋਂ ਲੈ ਕੇ ਦਸਵੇਂ ਗੁਰੂ ਸਾਹਿਬਾਨ ਦਾ ਜੀਵਨ ਕਾਲ ਦੱਸਿਆ ਹੋਇਆ ਹੈ। ਇੱਧਰ ਇਸ ਦੀਵਾਰ ਦੇ ਉੱਤੇ ਦਸ ਗੁਰੂ ਸਾਹਿਬਾਨ ਦਾ ਜ਼ਿਕਰ ਕੀਤਾ ਹੋਇਆ ਹੈ। ਇੱਧਰ ਸਰ ਮੂਲ ਮੰਤਰ ਦਾ ਜਾਪ ਦੱਸਿਆ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਜੀ ਪਿੰਡ ਕੱਥੂ ਨੰਗਲ, ਜੋ ਭਾਈ ਜੈਤਾ ਜੀ ਦੇ ਜਿਹੜੇ ਪੁਰਖੇ ਸੀ ਭਾਈ ਕਲਿਆਣਾ ਜੀ, ਉਹਨਾਂ ਵੱਲੋਂ ਵਸਾਇਆ ਹੋਇਆ ਪਿੰਡ ਕੱਥੂ ਨੰਗਲ ਦਾ ਪਿੰਡ ਦੱਸਿਆ ਹੋਇਆ ਹੈ। ਤੇ ਇੱਧਰ ਭਾਈ ਕਲਿਆਣਾ ਜੀ ਦੁਆਰਾ ਦਰਬਾਰ ਸਾਹਿਬ ਦੇ ਜਿਹੜੀ ਉਸ ਟਾਈਮ ਲੱਕੜੀ ਦੀ ਸੇਵਾ ਹੁੰਦੀ ਸੀ, ਮਹਾਰਾਜ ਇਕੱਠੀ ਕਰਨ ਦਾ ਕੰਮ ਕੀਤਾ ਜਾਂਦਾ, ਉਹ ਇੱਥੇ ਟਾਈਮ ਦੱਸਿਆ ਹੋਇਆ ਹੈ। ਸਰ ਭਾਈ ਜੈਤਾ ਜੀ ਪੂਰਵ ਭਾਈ ਕਲਿਆਣਾ ਜੀ, ਭਾਈ ਜੈਤਾ ਜੀ ਦੇ ਬਹੁਤ ਬਾਅਦ ਵਿੱਚ ਚੌਥਾ ਮੰਨਿਆ ਜਾਂਦਾ ਸਰ। ਉਸ ਤੋਂ ਬਾਅਦ ਜਿਹੜੇ ਭਾਈ ਕਲਿਆਣਾ ਜੀ ਦੇ ਸੁਪੁੱਤਰ ਸੀ ਭਾਈ ਸੁਖਪਾਲ ਜੀ, ਉਹਨਾਂ ਤੋਂ ਉਹਨਾਂ ਦੁਆਰਾ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਦਿੱਲੀ ਰਾਇਸੈਨਾ ਦੇ ਵਿੱਚ ਆਸ਼ਰਮ ਸਥਾਪਿਤ ਕੀਤਾ ਗਿਆ ਸੀ, ਜਿੱਥੇ ਪੰਗਤ ਤੇ ਸੰਗਤ ਤੋੜਨ ਦਾ ਪਹਿਲੇ ਤੌਰ ਤੇ ਨਾਰਾ ਲਗਾਇਆ ਜਾਂਦਾ ਸੀ, ਕਿਉਂਕਿ ਗੁਰੂ ਜੀ ਨੇ ਕਿਹਾ ਸੀ ਪਹਿਲੇ ਪੰਗਤ ਪਾਛੋਂ ਸੰਗਤ, ਕਿਉਂਕਿ ਉਸ ਟਾਈਮ ਕਾਸਟਿਜ਼ਮ, ਜਾਤ ਪਾਤ ਦਾ ਕਾਫੀ ਰੌਲਾ ਸੀ। ਉਸ ਤੋਂ ਬਾਅਦ ਕਿਉਂਕਿ ਗੁਰੂ ਜੀ ਨੇ ਕਿਹਾ ਕਿ ਨਹੀਂ, ਸਾਡੇ ਲਈ ਸਭ ਇੱਕ ਬਰਾਬਰ ਹੈ, ਪਹਿਲੇ ਪੰਗਤ ਪਾਛੋਂ ਸੰਗਤ। ਇਹ ਰਾਇਸੈਨਾ ਆਸ਼ਰਮ ਦੱਸਿਆ ਹੋਇਆ ਹੈ ਦਿੱਲੀ ਵਿੱਚ।
ਰਾਇਸੀਨਾ ਦਿੱਲੀ ਜਿੱਥੇ ਰਾਸ਼ਟਰਪਤੀ ਭਵਨ ਰਾਇਸੀਨਾ ਹੈ।
ਬਿਲਕੁਲ ਜੀ ਸਰ, ਨਾਲ ਹੀ ਹੈ। ਸਰ, ਉਹ ਸਾਰੀ ਜਗ੍ਹਾ ਵੀ ਗੁਰਦੁਆਰੇ ਪੰਜ ਮਿੰਟ ਵੀ। ਸਰ, ਉਸੇ ਆਸ਼ਰਮ ਦੇ ਵਿੱਚ ਭਾਈ ਜੈਤਾ ਜੀ ਦੇ ਪਿਤਾ ਭਾਈ ਸਦਾਨੰਦ ਜੀ ਤੇ ਮਾਤਾ ਲਾਜਵੰਤੀ ਜੀ ਦੀ ਮੁਲਾਕਾਤ ਦਾ ਟਾਈਮ ਦੱਸਿਆ ਹੋਇਆ ਜੀ। ਮੁਲਾਕਾਤ ਤੋਂ ਬਾਅਦ ਜਦੋਂ ਵਿਆਹ ਦੀ ਗੱਲ ਅੱਗੇ ਤੁਰੀ ਤਾਂ ਪੰਡਤਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ ਸੀ, ਕਿਉਂਕਿ ਜਿਹੜਾ ਵਿਆਹ ਸੀ ਉਹ ਉਹਨਾਂ ਦੇ ਧਰਮ ਜਿਹੜੇ ਅਲੱਗ-ਅਲੱਗ ਸੀ। ਮਾਤਾ ਲਾਜਵੰਤੀ ਜੀ ਇੱਕ ਬ੍ਰਾਹਮਣ ਸਮਾਜ ਦੇ ਵਿੱਚੋਂ ਸੀ, ਜਿਹੜੇ ਪਿਤਾ ਸਦਾਨੰਦ ਜੀ ਸੀ ਉਹ ਇੱਕ ਸਿੱਖ ਧਰਮ ਦੇ ਵਿੱਚੋਂ ਸੀ। ਉਹ ਇਸ ਕਰਕੇ ਡਟ ਕੇ ਵਿਰੋਧ ਪੰਡਤਾਂ ਵੱਲੋਂ ਕੀਤਾ ਗਿਆ। ਜਦੋਂ ਇਹ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਜਿਹੜਾ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਸ ਵਿਆਹ ਨੂੰ ਪ੍ਰਵਾਨਗੀ ਦੇਣੀ ਚਾਹੀਦੀ ਹੈ। ਇੱਧਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੰਗਤ ਦੇ ਨਾਲ ਅਲੀਗੜ੍ਹ ਦੀ ਯਾਤਰਾ ਦੱਸੀ ਹੋਈ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ
सर एक सर एक फोटो यहाँ पर सेंटर में।
ਉਸ ਤੋਂ ਬਾਅਦ ਭਾਈ ਸਦਾਨੰਦ ਤੇ ਮਾਤਾ ਲਾਜਵੰਤੀ ਜੀ ਦਾ ਵਿਆਹ ਹੋਇਆ। ਸਰ, ਵਿਆਹ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਕੋਲੋਂ ਆਸ਼ੀਰਵਾਦ ਲੈਣ ਦਾ ਟਾਈਮ ਦੱਸਿਆ ਹੋਇਆ, ਉਹ ਤਸਵੀਰ ਉਹ ਦਰਸਾਉਂਦੀ ਹੈ। ਤੇ ਇੱਧਰ ਸਰ
ਬਰਥ ਦਿਖਾਇਆ ਸਰ, ਜਨਮ।
ਜਨਮ ਭਾਈ ਜੈਤਾ ਜੀ ਦਾ ਜਨਮ ਦੱਸਿਆ ਮਾਤਾ ਲਾਜਵੰਤੀ ਜੀ ਦੀ ਕੁੱਖੋਂ। ਇੱਕ ਕੁਟੀਆ ਬਣਾ ਕੇ ਦੱਸੀ ਹੋਈ, ਕੁਟੀਆ ਦੇ ਵਿੱਚ ਭਾਈ ਜੈਤਾ ਜੀ ਦਾ ਜਨਮ, ਮਾਤਾ ਲਾਜਵੰਤੀ।
ਮੁੱਖ ਮੰਤਰੀ ਸਾਹਿਬ, ਬਹੁਤ ਵਧੀਆ ਚੀਜ਼ ਹੈ,
ਬਹੁਤ।
ਬਹੁਤ ਵਧੀਆ ਚੀਜ਼ ਹੈ।
ਮੈਂ ਕਿਹਾ ਸੀ ਦੇਖਣਾ।
ਉਸ ਤੋਂ ਬਾਅਦ ਸਰ ਇੱਧਰ ਭਾਈ ਕਲਿਆਣਾ ਜੀ ਤੋਂ ਲੈ ਕੇ ਭਾਈ ਜੈਤਾ ਜੀ ਦਾ ਫੈਮਿਲੀ ਟਰੀ ਦੱਸਿਆ ਹੋਇਆ ਜੀ। ਭਾਈ ਕਲਿਆਣਾ ਜੀ ਗੁਰੂ ਗੋਬਿੰਦ ਦੀ ਸ਼ੁਰੂਆਤ ਕੀਤੀ ਸੀ ਤੇ ਲਾਸਟ ਵਿੱਚ ਭਾਈ ਜੈਤਾ ਜੀ, ਭਾਈ ਸੰਗਤ ਸਿੰਘ ਜੀ ਦੇ ਭਰਾ ਹੋ ਗਏ, ਉਸ ਤੋਂ ਬਾਅਦ ਉਹਨਾਂ ਦੇ ਬੱਚੇ ਦੱਸੇ ਸੀ।
ਸਰ, ਜਿਹੜੇ ਸਾਰੇ ਐਗਜ਼ਿਬਿਟਸ ਨੇ ਜਿੱਥੇ ਅਸੀਂ ਦੱਸਿਆ ਹੈ ਪੰਜਾਬੀ ਹਿਸਟਰੀ, ਇਹ ਸਾਰੀ ਸਰ ਆਪਣੀ ਪੁਰਾਤਨ ਆਰਟ ਹੈ ਮੋਰਾ ਪਾਸ਼ਾ, ਉਹ ਸਾਰੀ ਦਿਖਾਈ।
ਉਸ ਤੋਂ ਬਾਅਦ ਸਰ ਸਾਡੀ ਸੈਕੰਡ ਗੈਲਰੀ ਸ਼ੁਰੂ ਹੋਈ ਜੀ ਮੀਰੀ ਮੁਰਤਬਾ। ਮੀਰੀ ਮੁਰਤਬਾ ਸਰ, ਗੁਰੂ ਤੇਗ ਬਹਾਦਰ, ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਕੋਲ ਜਾਂਦੇ ਸੀ ਆਪਣੇ ਮਾਤਾ ਪਿਤਾ ਦੇ ਨਾਲ, ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਮੀਰੀ ਮੁਰਤਬਾ ਦਾ ਇੱਕ ਵਰਦਾਨ ਦਿੱਤਾ ਸੀ ਬਚਪਨ ਦੇ ਵਿੱਚ।
ਬਿਲਕੁਲ ਨਿਕਲ
ਤੇ ਇੱਧਰ ਮੈਂ ਬਚਪਨ ਦੱਸਿਆ ਹੋਇਆ ਜੀ ਭਾਈ ਸੰਗਤ ਸਿੰਘ ਤੇ ਭਾਈ ਜੈਤਾ ਜੀ ਦਾ, ਭਾਈ ਮਾਤਾ ਲਾਜਵੰਤੀ ਜੀ ਤੇ ਉਹਨਾਂ ਦਾ ਭਾਈ ਜੈਤਾ ਜੀ ਤੇ ਉਹਨਾਂ ਦੇ ਜਿਹੜੇ ਭਰਾ ਸੀ ਭਾਈ ਸੰਗਤ ਸਿੰਘ ਜੀ, ਉਹਨਾਂ ਦਾ ਬਚਪਨ ਦਾ ਇੱਕ ਟਾਈਮ ਦੱਸਿਆ ਹੋਇਆ। ਉਸ ਤੋਂ ਉਸ ਤੋਂ ਬਾਅਦ ਮਾਮਾ ਕਿਰਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਦੋਂ ਸ਼ਸਤਰ ਵਿੱਦਿਆ ਸਿੱਖੀ ਭਾਈ ਜੈਤਾ ਜੀ ਨੇ, ਉਹ ਇੱਕ ਟਾਈਮ ਦੱਸਿਆ ਹੋਇਆ। ਸ਼ਸਤਰ ਵਿੱਦਿਆ, ਨਾਗਣੀ ਤੇ ਬਾਗਣੀ ਨਾਮ ਦੇ ਦੋ ਬੰਦੂਕਾਂ, ਸੰਗੀਤਕਾਰ ਦੇ ਵਿੱਚ ਬਹੁਤ ਜ਼ਿਆਦਾ ਨਿਪੁੰਨ ਸੀ ਭਾਈ ਜੈਤਾ ਜੀ।
ਜਿਹੜੇ ਡਿਸਪਲੇ ਦਿਖਾਏ ਹੈਗੇ ਨੇ, ਉਹਨਾਂ ਦੀ ਕਲਮ ਦਵਾਤ ਸਰ, ਇਹ ਰੈਪਲੀਕਾਸ ਹੈਗੇ ਨੇ ਸਾਡੇ ਕੋਲ ਓਰੀਜਨਲ ਤਾਂ ਨਹੀਂ ਹੈਗੇ ਸਰ।
ਸਾਰੇ
ਵੈਸੇ ਬਾਬਾ ਜੀ ਕੋਲ ਬਾਬਾ ਜੀ ਕੋਲ
ਉਸ ਵੇਲੇ ਉਹਨਾਂ ਦੇ ਐਗਜ਼ੈਕਟ
ਹਾਂਜੀ ਸਰ, ਕਲਮ ਤੇ ਦਵਾਤ।
ਇਹ ਸਰ ਉਹਨਾਂ ਦੀ ਕਲਾ ਤੇ ਇਹ ਉਹਨਾਂ ਦੀ
ਰੈਪਲੀਕਾ ਬਣਾ
ਉਸ ਤੋਂ ਬਾਅਦ ਸਰ ਨਾਗਣੀ
ਸਰ ਨਾਟਕ।
ਨਾਗਰੇ ਕੜਾ ਤੇ ਕਟਾਰ, ਇਹ ਤਿੰਨ ਸ਼ਸਤਰ ਹੈ ਜੀ।
ਬਾਦਸ਼ਾਹ ਦੱਸਿਆ ਹੋਇਆ ਜੀ ਇੱਧਰ,
ਗੁਰਦੁਆਰਾ ਸਾਹਿਬ ਸੁਭਾਇਮਾਨ, ਸਭ ਦਾ ਦਰਸ਼ਨ ਕਰਨਾ।
ਨਾਗਣੀ ਬਾਦਸ਼ਾਹ।
ਇਹ ਵੀ ਸਰ ਜੋ ਆਪਾਂ ਆਰਕੀਟੈਕਚਰ ਵੀ ਕੀਤਾ ਨਾ, ਇਹ ਆਪਾਂ ਆਪਣਾ ਆਰਕੀਟੈਕਚਰ ਕੀਤਾ ਸਰ, ਪੰਜਾਬੀ ਆਰਕੀਟੈਕਚਰ।
ਆ ਪਹਿਲਾਂ ਦਰਵਾਜ਼ੇ ਏਦਾਂ ਹੀ।
ਹਾਂਜੀ ਸਰ,
ਉਸ ਤੋਂ ਬਾਅਦ ਸਰ ਮਾਮਾ ਸਦਾ ਮਾਮਾ ਕਿਰਪਾਲ ਸਿੰਘ ਜੀ ਤੇ ਭਾਈ ਸਦਾਨੰਦ ਜੀ ਦੀ ਅਗਵਾਈ ਦੇ ਵਿੱਚ ਜਦੋਂ ਭਾਈ ਜੈਤਾ ਜੀ ਬਾਹਰ ਗੁਰੂ ਗੋਬਿੰਦ ਰਾਏ ਜੀ ਦੇ ਨਾਲ ਸ਼ਸਤਰ ਅਭਿਆਸ ਕਰਦੇ ਸੀ ਤੇ ਉਹ ਉਹ ਟਾਈਮ ਦੱਸਿਆ ਹੈ। ਇੱਧਰ ਭਾਈ ਸਦਾਨੰਦ ਤੇ ਮਾਮਾ ਕਿਰਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ। ਉਸ ਤੋਂ ਬਾਅਦ ਸਰ ਇੱਧਰ ਨਾਗਣੀ ਤੇ ਬਾਗਣੀ ਨਾਮ ਦੇ ਦੋ ਬੰਦੂਕਾਂ ਭਾਈ ਜੈਤਾ ਜੀ ਦੀਆਂ। ਨਾਗਣੀ ਤੇ ਬਾਗਣੀ ਨਾਮ ਦੇ ਦੋ ਬੰਦੂਕਾਂ, ਜਿਸ ਨੂੰ ਭਾਈ ਜੈਤਾ ਜੀ ਯੁੱਧ ਵੇਲੇ ਦੋਨੋਂ ਹੱਥਾਂ ਦੇ ਨਾਲ ਚਲਾ ਕੇ ਵੈਰੀ ਨੂੰ ਉਡਾਉਂਦੇ ਕਰਦੇ ਸੀ, ਉਹ ਉਹ ਇੱਕ ਟਾਈਮ ਦੱਸਿਆ।
ਲੋਕਾਂ ਦੇ ਨਾਂ ਰੱਖੇ ਹੋਏ ਸੀ।
ਆਦਮੀ ਤੋਂ ਬਾਅਦ
ਹੋਰ ਜਗ੍ਹਾ ਤੋਂ ਬਦਲ
ਕਰਾ
ਉਸ ਤੋਂ ਸਰ ਕੜਾ ਦੱਸਿਆ ਜੀ ਭਾਈ ਜੈਤਾ ਜੀ।
ਇਹ ਕਲਾ ਹੈ।
ਇੱਥੇ ਵਾਪਸ ਆ ਜਾਓ।
ਕਸ਼ਮੀਰ ਦੇ ਉੱਤੇ ਤਸ਼ੱਦਦ ਔਰੰਗਜ਼ੇਬ ਦਾ। ਕਸ਼ਮੀਰ ਦੇ ਉੱਤੇ ਜਦੋਂ ਉਹਨਾਂ ਨੂੰ, ਹਿੰਦੂਆਂ ਨੂੰ ਮੁਸਲਿਮ ਜ਼ਬਰਦਸਤੀ ਮੁਸਲਮਾਨ ਬਣਾਉਣ ਦਾ ਇੱਕ ਔਰੰਗਜ਼ੇਬ ਦਾ ਤਰੀਕਾ, ਉਸ ਤੋਂ ਬਾਅਦ ਜਿਹੜਾ ਹਿੰਦੂਆਂ ਦਾ ਦਲ ਸੀ, ਭਾਈ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕੋਲ ਪਹੁੰਚਿਆ, ਕਿਹਾ ਕਿ ਜਿਹੜਾ ਸਾਡਾ ਧਰਮ ਹੈ ਖਤਰੇ ਦੇ ਵਿੱਚ, ਇਸ ਨੂੰ ਬਚਾਇਆ ਜਾਵੇ। ਬਾਲ ਗੁਰੂ ਗੋਬਿੰਦ ਰਾਏ ਜੀ ਨੇ ਪੁੱਛਿਆ ਗਿਆ ਕਿ ਪਿਤਾ ਜੀ, ਤੁਹਾਡੇ ਤੋਂ ਬੜਾ ਬਲੀਦਾਨੀ ਹੋਰ ਕੌਣ ਹੋ ਸਕਦਾ ਜੀ? ਇਸ ਕਰਕੇ ਉਹਨਾਂ ਨੇ ਪੰਡਤਾਂ ਨੂੰ ਕਿਹਾ ਕਿ ਜਾਓ, ਔਰੰਗਜ਼ੇਬ ਨੂੰ ਕਹਿ ਕਿ ਜੋ ਮੈਨੂੰ ਮੁਸਲਮਾਨ ਬਣਾ ਲੈਂਦੇ ਆ ਤਾਂ ਅਸੀਂ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ। ਤਾਂ ਇਸ ਕਰਕੇ ਗੁਰੂ ਤੇਗ ਬਹਾਦਰ ਜੀ ਭਾਈ ਜੈਤਾ ਜੀ ਦੇ ਨਾਲ ਆਪਣੇ ਪੰਜ ਸਿੱਖਾਂ ਦੇ ਨਾਲ ਦਿੱਲੀ ਵੱਲ ਚੱਲਦੇ ਪਾਉਂਦੇ ਆ ਜੀ। ਭਾਈ ਜੈਤਾ ਜੀ ਇੱਧਰ ਬੈਠੇ ਹੋਏ ਜੀ, ਭਾਈ ਗੁਰਦਿੱਤਾ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ। ਇਹ ਪੰਜ ਜਿਹੜੇ ਸਿੱਖ ਸੀ, ਉਹ ਗੁਰੂ ਤੇਗ ਬਹਾਦਰ ਜੀ ਦੇ ਨਾਲ ਦਿੱਲੀ ਵੱਲ ਚੱਲਦੇ ਪਾਉਂਦੇ। ਧਰਮ ਪ੍ਰਚਾਰ ਕਰਦੇ ਕਰਦੇ ਜਦੋਂ ਉਹ ਆਗਰਾ ਵਿਖੇ ਪਹੁੰਚੇ, ਆਗਰਾ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਭਾਈ ਜੈਤਾ ਜੀ ਪਿੱਛੇ ਹੀ ਰੁਕਣਾ ਪਿਆ। ਉਹਨਾਂ ਨੂੰ ਕਿਹਾ ਕਿ ਜਾਓ ਤੁਸੀਂ Anandpur Sahib ਜਾਓ ਤੇ ਸਾਰਾ ਜੋ ਵੀ ਘਟਨਾਕ੍ਰਮ ਹੈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਦਿੱਲੀ ਵਿੱਚ। ਇੱਥੇ ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਭਾਈ ਜੈਤਾ ਜੀ Anandpur Sahib ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਕੋਲ ਪੁੱਜਦੇ ਆ ਜੀ, ਉਹ ਸਾਰਾ ਦਿੱਲੀ ਦਾ ਘਟਨਾਕ੍ਰਮ ਉਸ ਟਾਈਮ ਇਹ ਸਾਰਾ ਕਿਰਿਆਕ੍ਰਮ ਚੱਲ ਰਿਹਾ ਜੀ ਦਿੱਲੀ ਵਿੱਚ। ਉਸ ਤੋਂ ਬਾਅਦ ਜੇਲ੍ਹ ਤੋਂ ਲੈ ਕੇ ਚਾਂਦਨੀ ਚੌਕ ਤੱਕ ਤੱਕ ਦਾ ਟਾਈਮ ਨੇ ਦੱਸਿਆ ਜੀ, ਕਿਵੇਂ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਲੈ ਕੇ ਆਏ ਸੀ। ਤੇ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਡਰ ਦਾ ਇੱਕ ਮਾਹੌਲ ਪੈਦਾ ਹੋਇਆ ਸੀ, ਇੱਕ ਭਾਵੁਕ ਸਮਾਂ ਜਿਹੜਾ ਹੋ ਗਿਆ ਸੀ, ਉਹ ਇੱਕ ਟਾਈਮ ਦੱਸਿਆ ਜੀ। ਜੇਲ੍ਹ ਤੋਂ ਜਦੋਂ ਜੇਲ੍ਹ ਤੋਂ ਜਦੋਂ ਚਾਂਦਨੀ ਚੌਕ ਲੈ ਕੇ ਆਏ ਸੀ, ਉਸ ਟਾਈਮ ਤੋਂ ਲੋਕਾਂ ਦਾ ਇੱਕ ਡਰ ਦਾ ਮਾਹੌਲ, ਭਾਵੁਕ ਮਾਹੌਲ ਪੈਦਾ ਹੋ ਗਿਆ ਸੀ, ਲੋਕਾਂ ਦੇ ਅੱਖਾਂ ਦੇ ਵਿੱਚ ਅੱਥਰੂ ਆ ਗਏ ਸੀ। ਉਹ ਸਾਰਾ ਟਾਈਮ ਤੇ ਦਰਸਾਇਆ ਹੋਇਆ।
ਧਰਤੀ ਵਾਲੇ ਤੁਮ ਤੇ ਆਖਿਆ ਮੈਂ ਬਲਿਹਾਰ।
ਔਰੰਗਜ਼ੇਬ ਦਾ ਸਰ ਇੱਧਰ ਮੁਗਲ ਦਰਬਾਰ ਦੱਸਿਆ ਹੋਇਆ ਜੀ, ਕਿਵੇਂ ਚਮਕੌਰ ਸਾਹਿਬ ਦੀ ਲੜਾਈਆਂ ਦੱਸਿਆ ਹੋਇਆ ਜੀ, ਰਣਜੀਤ ਨਗਾਰਾ ਦੱਸਿਆ ਹੋਇਆ ਜੀ ਆਪਣਾ, ਕਿਵੇਂ ਵਰਦਾਨ ਦਿੱਤਾ ਸੀ ਫਿਰ।
ਤੇਗ ਬਹਾਦਰ ਕੇ ਚਰਨ।
ਪਹਿਲੇ ਨਗਰ ਚ ਸੀ।
ਹਾਂਜੀ, ਪਹਿਲੇ ਨਗਾਰੇ।
ਉੱਪਰ ਸੀ ਨਾ।
ਤੁਹਾਡੇ ਨਾਲ ਵੀ ਆਉਂਦਾ।
ਆ ਜਾਓ। ਹਾਂਜੀ, ਸਾਹਮਣੇ ਦੇਖਿਓ।
Thank you sir.
ਤਕਰੀਬਨ ਡਿਊਟੀ ਨਹੀਂ ਪਈ ਸਾਡੇ ਕੋਲ।
ਕੋਈ ਗੱਲ ਨਹੀਂ।
ਪੰਜ ਸਤੰਬਰ ਹੈ ਨਾ ਜਿਹੜਾ।